ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਆ ਅੰਮ੍ਰਿਤ ਵੇਲੇ ਦੀਆਂ ਬਰਕਤਾਂ ਬਾਰੇ। ਤਾਂ ਮਹਾਂਪੁਰਖ ਜੀ ਹਮੇਸ਼ਾ ਸਮਝਾਉਂਦੇ ਹੋਏ ਕਹਿੰਦੇ ਆ ਕਿ ਭਾਈ ਅੰਮ੍ਰਿਤ ਵੇਲੇ ਉੱਠੋ, ਉੱਠ ਕੇ ਨਾਮ ਜਪੋ, ਅੰਮ੍ਰਿਤ ਵੇਲਾ ਸੰਭਾਲੋ, ਸਤਿਗੁਰ ਸੱਚੇ ਪਾਤਸ਼ਾਹ ਤੁਹਾਨੂੰ ਸੰਭਾਲ ਲੈਣਗੇ। ਮਹਾਂਪੁਰਖ ਜੀ ਕਹਿੰਦੇ ਕੋਈ ਮਨੁੱਖ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰ ਦਵੇ, ਉੱਠ ਕੇ ਨਾਮ ਜਪਣਾ ਸ਼ੁਰੂ ਕਰ ਦਵੇ, ਤਾਂ ਸਤਿਗੁਰ ਸੱਚੇ ਪਾਤਸ਼ਾਹ ਉਹਦੇ ਉੱਤੇ ਇੰਨੀ ਕਿਰਪਾ ਕਰਦੇ ਆ। ਸਤਿਗੁਰ ਸੱਚੇ ਪਾਤਸ਼ਾਹ ਬਿਨਾਂ ਬੋਲਿਆਂ, ਬਿਨਾਂ ਮੰਗਿਆਂ ਹੀ ਬਹੁਤ ਕੁਝ ਉਸ ਮਨੁੱਖ ਦੀ ਝੋਲੀ ਦੇ ਵਿੱਚ ਪਾ ਦਿੰਦੇ ਆ। ਮਹਾਂਪੁਰਖ ਜੀ ਕਹਿੰਦੇ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਣ ਵਾਲਿਆਂ ਨੂੰ ਮੂੰਹੋਂ ਬੋਲ ਕੇ ਕੁਝ ਮੰਗਣਾ ਨਹੀਂ ਪੈਂਦਾ, ਅੰਤਰਜਾਮੀ ਪਾਤਸ਼ਾਹ ਮਨ ਦੇ ਵਿੱਚ ਇੱਛਾ ਆਉਣ ਤੋਂ ਪਹਿਲਾਂ ਹੀ ਪੂਰੀ ਕਰ ਦਿੰਦੇ ਆ। ਸਤਿਗੁਰ ਸੱਚੇ ਪਾਤਸ਼ਾਹ ਦੁਨਿਆਵੀ ਅਤੇ ਦਰਗਾਹੀ ਦੋਵੇਂ ਸੁੱਖ ਦਿੰਦੇ ਆ। ਇੱਥੇ ਮਹਾਂਪੁਰਖ ਜੀ ਕਹਿੰਦੇ ਜਿਹੜੇ ਅੰਮ੍ਰਿਤ ਵੇਲੇ ਉੱਠਦੇ ਆ ਨਾ, ਉਹ ਇੱਕ ਗੱਲ ਚੰਗੀ ਤਰ੍ਹਾਂ ਸਮਝ ਲੈਣ ਕਿ ਉਹਨਾਂ ਦੇ ਉੱਤੇ ਵਾਹਿਗੁਰੂ ਅਕਾਲ ਪੁਰਖ ਜੀ ਦੀ ਬਹੁਤ ਕਿਰਪਾ ਏ, ਕਿਉਂਕਿ ਅੰਮ੍ਰਿਤ ਵੇਲੇ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਆ ਉੱਠ ਜਾਣਾ। ਉਹੀ ਉੱਠਦੇ ਨੇ ਜਿਨ੍ਹਾਂ ਨੂੰ ਸਤਿਗੁਰ ਸੱਚੇ ਪਾਤਸ਼ਾਹ ਆਪ ਉਠਾਉਂਦੇ ਨੇ, ਬੜੇ ਵੱਡੇ ਭਾਗਾਂ ਵਾਲੇ ਆ। ਮਹਾਂਪੁਰਖ ਜੀ ਕਹਿੰਦੇ ਇਸ ਗੱਲ ਦਾ ਮਾਣ ਕਰਿਆ ਕਰੋ, ਮੇਰੇ ਸਤਿਗੁਰ ਸੱਚੇ ਪਾਤਸ਼ਾਹ ਜੀ ਮੇਰੇ ਤੇ ਮਿਹਰਬਾਨ ਆ, ਮੈਂ ਉਹਨਾਂ ਨੂੰ ਪਿਆਰਾ ਲੱਗਦਾ ਹਾਂ, ਇਸੇ ਕਰਕੇ ਮੈਨੂੰ ਉਹ ਉਠਾਉਂਦੇ ਆ, ਉੱਠ ਕੇ ਆਪਣਾ ਨਾਮ ਜਪਾਉਂਦੇ ਆ। ਕਹਿੰਦੇ ਅੰਮ੍ਰਿਤ ਵੇਲੇ ਦਾ ਜਿਹੜਾ ਵੇਲਾ ਹੈ ਨਾ, ਇਹ ਸਾਨੂੰ ਆਪਣੀ ਮਰਜ਼ੀ ਨਾਲ ਨਹੀਂ ਮਿਲਦਾ, ਇਹ ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਮਰਜ਼ੀ ਦੇ ਨਾਲ ਮਿਲਦਾ ਹੈ। ਜਿਨ੍ਹਾਂ ਦੇ ਉੱਤੇ ਉਹ ਮਿਹਰਬਾਨ ਹੁੰਦੇ ਆ, ਖੁਸ਼ ਹੁੰਦੇ ਆ, ਉਹਨਾਂ ਨੂੰ ਹੀ ਇਹ ਵੇਲਾ ਦਿੰਦੇ ਆ। ਪਰ ਇਹਦਾ ਮਤਲਬ ਇਹ ਨਹੀਂ ਆ ਵੀ ਆਪਾਂ ਆਪਣੇ ਵੱਲੋਂ ਕੋਸ਼ਿਸ਼ਾਂ ਨਹੀਂ ਕਰਨੀਆਂ, ਆਪਾਂ ਇਹ ਦਾਤ ਪ੍ਰਾਪਤ ਕਰਨ ਦੇ ਲਈ ਹਰ ਕੋਸ਼ਿਸ਼ ਕਰਨੀ ਆ। ਰੋਜ਼-ਰੋਜ਼ ਵਾਹਿਗੁਰੂ ਅਕਾਲ ਪੁਰਖ ਜੀ ਦੇ ਅੱਗੇ ਆਪਣੀਆਂ ਅਰਜ਼ੀਆਂ ਲਾਉਣੀਆਂ ਹੈ ਵੀ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਤੇ ਵੀ ਕਿਰਪਾ ਕਰੋ। ਹਰ ਰੋਜ਼ ਰਾਤ ਨੂੰ ਸੌਣ ਲੱਗਿਆਂ ਆਪਣੇ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰਕੇ ਸੌਣਾ ਹੈ ਕਿ ਪਾਤਸ਼ਾਹ ਅੰਮ੍ਰਿਤ ਵੇਲੇ ਦਾ ਉੱਠਣਾ ਬਖਸ਼ੋ। ਫਿਰ ਆਪਣੀ ਜ਼ਿੰਦਗੀ ਦੇ ਵਿੱਚ ਨੇਕ ਕੰਮ ਕਰਨੇ ਆ, ਕਿਉਂਕਿ ਜਦੋਂ ਆਪਾਂ ਕੋਈ ਚੰਗਾ ਕੰਮ ਕਰਦੇ ਹਾਂ, ਵਧੀਆ ਕੰਮ ਕਰਦੇ ਹਾਂ, ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਮਿਹਰ ਆਪਣੇ ਆਪ ਸਾਡੇ ਉੱਤੇ ਹੁੰਦੀ ਆ। ਮਹਾਂਪੁਰਖ ਜੀ ਕਹਿੰਦੇ ਜਦੋਂ ਗੁਰੂ ਸਾਹਿਬ ਜੀ ਸਾਡੇ ਤੇ ਖੁਸ਼ ਹੁੰਦੇ ਆ ਤਾਂ ਉਹਨਾਂ ਦੀ ਖੁਸ਼ੀ ਦੀ ਨਿਸ਼ਾਨੀ ਇਹੋ ਆ ਕਿ ਉਹ ਉਸ ਮਨੁੱਖ ਨੂੰ ਅੰਮ੍ਰਿਤ ਵੇਲਾ ਬਖਸ਼ ਦਿੰਦੇ ਆ। ਜਦੋਂ ਵਾਹਿਗੁਰੂ ਜੀ ਖੁਸ਼ ਹੋਣਗੇ, ਜਦੋਂ ਅਸੀਂ ਨੇਕ ਕੰਮ ਕਰਦੇ ਹਾਂ, ਵਾਹਿਗੁਰੂ ਜੀ ਸਾਡੇ ਤੇ ਖੁਸ਼ ਹੁੰਦੇ ਆ, ਤਾਂ ਸਾਨੂੰ ਅੰਮ੍ਰਿਤ ਵੇਲੇ ਦੇ ਵਿੱਚ ਆਪਣੇ ਆਪ ਜਾਗ ਆਉਂਦੀ ਆ। ਪਰ ਕਈ ਵਾਰ ਸਾਡੇ ਕੋਲੋਂ ਜਾਣੇ ਅਣਜਾਣੇ ਦੇ ਵਿੱਚ ਕੁਝ ਐਸੀਆਂ ਗਲਤੀਆਂ ਹੋ ਜਾਂਦੀਆਂ ਨੇ, ਕੁਝ ਐਸੇ ਗੁਨਾਹ ਹੋ ਜਾਂਦੇ ਆ, ਜਿਸ ਕਰਕੇ ਅਸੀਂ ਆਪਣੇ ਗੁਰੂ ਸਾਹਿਬ ਜੀ ਦੀ ਇਹ ਮਿਹਰ ਕਿਰਪਾ ਗਵਾ ਬੈਠਦੇ ਹਾਂ। ਕਈ ਵਾਰ ਪੱਕੇ ਨਿਤਨੇਮੀ ਵੀ ਆਪਣਾ ਨੇਮ ਨਹੀਂ ਸੰਭਾਲ ਪਾਉਂਦੇ, ਨੇਮ ਟੁੱਟ ਜਾਂਦਾ ਹੈ। ਅੰਮ੍ਰਿਤ ਵੇਲਾ ਗੁਰੂ ਦੀ ਗੋਦ ਆ ਤੇ ਗੁਰੂ ਸਾਹਿਬ ਜੀ ਉਹਨਾਂ ਨੂੰ ਹੀ ਆਪਣੀ ਗੋਦ ਵਿੱਚ ਬਿਠਾਉਂਦੇ ਆ ਜੋ ਉਹਨਾਂ ਨੂੰ ਪਿਆਰੇ ਲੱਗਦੇ ਆ।
ਜੋ ਬੱਚੇ ਉਹਨਾਂ ਦੇ ਹਿਸਾਬ ਦੇ ਨਾਲ ਚੱਲਦੇ ਆ। ਸੋ ਜ਼ਿੰਦਗੀ ਦੇ ਵਿੱਚ ਵਿਚਰਦਿਆਂ ਹੋਇਆਂ ਅਸੀਂ ਨੇਕ ਕੰਮ ਕਰਨੇ ਆ, ਜੋ ਗੁਰੂ ਸਾਹਿਬ ਜੀ ਨੇ ਕਰਨ ਨੂੰ ਕਿਹਾ ਹੈ ਉਹ ਕੰਮ ਕਰਨੇ ਆ। ਸਰਬੱਤ ਦਾ ਭਲਾ, ਸਾਡੇ ਮਨ ਦੇ ਵਿੱਚ ਭਲੇ ਦੀ ਭਾਵਨਾ ਹੋਵੇ, ਬਸ ਭਲੇ ਦੀ ਭਾਵਨਾ ਹੋਵੇ। ਇਹ ਵੈਰ ਵਿਰੋਧ, ਨਿੰਦਿਆ ਚੁਗਲੀ, ਈਰਖਾ, ਇਹਨਾਂ ਚੀਜ਼ਾਂ ਤੋਂ ਦੂਰ ਰਹਿਣਾ ਹੈ। ਇਹ ਸਾਰੀਆਂ ਚੀਜ਼ਾਂ ਸਾਨੂੰ ਆਪਣੇ ਗੁਰੂ ਚਰਨਾਂ ਤੋਂ ਦੂਰ ਕਰਦੀਆਂ ਨੇ। ਝੂਠ, ਫਰੇਬ, ਠੱਗੀ, ਠੋਰੀ, ਇਹ ਚੀਜ਼ਾਂ ਗੁਰੂ ਚਰਨਾਂ ਤੋਂ ਦੂਰ ਲੈ ਜਾਂਦੀਆਂ ਨੇ। ਪਰ ਜਦੋਂ ਅਸੀਂ ਮਿਹਨਤ ਕਰਦੇ ਹਾਂ, ਜਦੋਂ ਅਸੀਂ ਆਪਣੀ ਇਮਾਨਦਾਰੀ ਦੇ ਨਾਲ ਕਿਰਤ ਕਰਦੇ ਹਾਂ, ਨਾਮ ਜਪਦੇ ਹਾਂ, ਜਦੋਂ ਸਾਡੇ ਮਨ ਦੇ ਵਿੱਚ ਕਿਸੇ ਨੂੰ ਲੈ ਕੇ ਤਰਸ ਦੀ ਭਾਵਨਾ ਆਉਂਦੀ ਆ, ਜਿਵੇਂ ਅਸੀਂ ਕਿਸੇ ਦੀਨ ਦੁਖੀਏ ਨੂੰ ਦੇਖਿਆ, ਉਹਨੂੰ ਦੇਖ ਕੇ ਮਨ ਪਸੀਜ ਗਿਆ, ਦਿਲ ਕੀਤਾ ਵੀ ਇਹਦੀ ਮਦਦ ਕਰੀਏ। ਜੇ ਮਦਦ ਕਰਨ ਦੇ ਯੋਗ ਤਾਂ ਮਦਦ ਕਰ ਦਿੱਤੀ, ਜੇ ਖੁਦ ਮਦਦ ਕਰਨ ਦੇ ਯੋਗ ਨਹੀਂ ਆ ਤਾਂ ਮਨ ਦੇ ਵਿੱਚ ਇਹ ਆ ਰਿਹਾ ਏ ਕਿ ਅਸੀਂ ਇਹਦੀ ਮਦਦ ਕਰੀਏ। ਉਹਦੀ ਮਦਦ ਕਰਨ ਦੇ ਲਈ ਹੀਲਾ ਵਸੀਲਾ ਕਰਨਾ ਸ਼ੁਰੂ ਕਰ ਦਿੱਤਾ, ਤਾਂ ਸਮਝੋ ਅਸੀਂ ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਮਿਹਰ ਖੁਸ਼ੀ ਦੇ ਪਾਤਰ ਬਣ ਗਏ। ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬਣਾਈ ਹੋਈ ਸੋਹਣੀ ਸ੍ਰਿਸ਼ਟੀ ਦੀ ਕਦਰ ਕਰਨ ਵਾਲੇ, ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬਣਾਈ ਹੋਈ ਸ੍ਰਿਸ਼ਟੀ ਦੇ ਉੱਤੇ ਜੋ ਵੀ ਜੀਵ ਜੰਤੂ ਆ, ਜੇਕਰ ਉਹ ਦਰਦ ਦੇ ਵਿੱਚ ਆ, ਦਰਦ ਦੇ ਵਿੱਚ ਦੇਖ ਕੇ ਉਹਨਾਂ ਤੇ ਤਰਸ ਕਰਨ ਵਾਲਿਆਂ ਦੇ ਉੱਤੇ ਗੁਰੂ ਸਾਹਿਬ ਜੀ ਹਮੇਸ਼ਾ ਹੀ ਤਰਸ ਕਰਦੇ ਆ, ਮਿਹਰ ਕਰਦੇ ਆ। ਸੋ ਆਪਾਂ ਇਸ ਤਰ੍ਹਾਂ ਗੁਰੂ ਸਾਹਿਬ ਜੀ ਦੀਆਂ ਖੁਸ਼ੀਆਂ ਬਰਕਤਾਂ ਹਾਸਲ ਕਰ ਸਕਦੇ ਹਾਂ। ਸੰਗਤ ਜੀ, ਅੰਮ੍ਰਿਤ ਵੇਲਾ ਹੈ ਨਾ ਜੋ ਬਹੁਤ ਪਾਵਰਫੁਲ ਵੇਲਾ ਹੈ, ਤੇ ਇਹ ਵੇਲਾ ਮਿਲਦਾ ਵੀ ਕਰਮਾਂ ਭਾਗਾਂ ਵਾਲਿਆਂ ਨੂੰ। ਇਸ ਲਈ ਜੇ ਇਸ ਵੇਲੇ ਦੇ ਵਿੱਚ ਜਾਗ ਆ ਜਾਂਦੀ ਹੈ ਨਾ, ਫਿਰ ਇਸ ਵੇਲੇ ਦਾ ਇੱਕ ਇੱਕ ਪਲ, ਇੱਕ ਇੱਕ ਛਿਣ ਸੰਭਾਲਣ ਦੀ ਕੋਸ਼ਿਸ਼ ਕਰਨੀ ਆ। ਤੇ ਇਸ ਵੇਲੇ ਦਾ ਇੱਕ ਇੱਕ ਪਲ, ਇੱਕ ਇੱਕ ਛਿਣ ਆਪਾਂ ਕਿੰਜ ਸੰਭਾਲਣਾ ਹੈ? ਨਾਮ ਜਪ ਕੇ, ਗੁਰਬਾਣੀ ਦਾ ਪਾਠ ਕਰਕੇ, ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਕੇ। ਜਿੱਥੇ ਤੁਹਾਡਾ ਮਨ ਟਿਕਦਾ ਏ, ਜੇ ਤੁਸੀਂ ਸਿਮਰਨ ਕਰਨਾ ਚਾਹੁੰਦੇ ਹੋ ਸਿਮਰਨ ਕਰੋ, ਨਾਮ ਜਪੋ, ਸ਼ੁਕਰਾਨਾ ਕਰੋ। ਬਸ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸਾਡਾ ਮਨ ਗੁਰੂ ਚਰਨਾਂ ਦੇ ਨਾਲ ਜੁੜਿਆ ਹੋਵੇ। ਗੁਰਬਾਣੀ ਦਾ ਪਾਠ ਕਰੋ, ਗੁਰੂ ਘਰੇ ਜਾਓ, ਸੇਵਾ ਕਰੋ। ਬਸ ਇਹ ਵੇਲਾ, ਇਹ ਘੜੀਆਂ ਗੁਰੂ ਚਰਨਾਂ ਦੇ ਲੇਖੇ ਲਾਉਣੀਆਂ ਏ, ਕਿਉਂਕਿ ਇਸ ਵੇਲੇ ਦੇ ਉੱਤੇ ਸਾਡਾ ਹੱਕ ਨਹੀਂ ਆ। ਇਹ ਵੇਲਾ ਮੇਰੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਹੈ ਅਤੇ ਜੋ ਮਨੁੱਖ ਇਮਾਨਦਾਰੀ ਦੇ ਨਾਲ ਇਹ ਸਾਰਾ ਵੇਲਾ ਢਾਈ ਤਿੰਨ ਘੰਟੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਭੇਟ ਕਰਦੇ ਆ, ਸਤਿਗੁਰ ਸੱਚੇ ਪਾਤਸ਼ਾਹ ਉਹਨਾਂ ਦੇ ਉੱਤੇ ਬਹੁਤ ਮਿਹਰਬਾਨ ਹੁੰਦੇ ਆ। ਫਿਰ ਆਪਾਂ ਹਰ ਰੋਜ਼ ਅੰਮ੍ਰਿਤ ਵੇਲੇ ਉੱਠਣਾ ਹੈ, ਉੱਠ ਕੇ ਨਾਮ ਜਪਣਾ ਹੈ। ਜੇ ਤੁਹਾਨੂੰ ਕੋਈ ਜ਼ਰੂਰੀ ਕੰਮ, ਜੇ ਤੁਸੀਂ ਕੋਈ ਜ਼ਰੂਰੀ ਕੰਮ ਕਰਨਾ ਹੈ ਤਾਂ ਵੀ ਉਹ ਕੰਮ ਕਰਦਿਆਂ ਕਰਦਿਆਂ ਵੀ ਨਾਲ ਨਾਲ ਨਾਮ ਜਪਦੇ ਰਹੋ, ਕਿਉਂਕਿ ਕੰਮ ਤਾਂ ਸਾਡੇ ਹੱਥਾਂ ਨੇ ਕਰਨਾ ਹੈ। ਹੱਥ ਕੰਮ ਕਰਨ ਅਤੇ ਮਨ ਗੁਰੂ ਗੁਰੂ ਕਰੇ, ਰਸਨਾ ਗੁਰੂ ਗੁਰੂ ਕਰੇ, ਫਿਰ ਵੇਖਿਓ ਸਾਡੇ ਕੰਮਾਂ ਕਾਰਾਂ ਦੇ ਵਿੱਚ ਕਿੰਜ ਬਰਕਤਾਂ ਪੈਂਦੀਆਂ। ਸੋ ਸੰਗਤ ਜੀ, ਮੁੱਕਦੀ ਗੱਲ ਇਹ ਆ ਕਿ ਅੰਮ੍ਰਿਤ ਵੇਲਾ ਕਰਮਾਂ ਵਾਲਿਆਂ ਨੂੰ, ਭਾਗਾਂ ਵਾਲਿਆਂ ਨੂੰ ਮਿਲਦਾ ਹੈ, ਉਹਨਾਂ ਨੂੰ ਮਿਲਦਾ ਹੈ ਜਿਨ੍ਹਾਂ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਬਹੁਤ ਖੁਸ਼ ਹੁੰਦੇ ਆ। ਤਾਂ ਜੇਕਰ ਇਹ ਦਾਤ ਤੁਹਾਨੂੰ ਮਿਲੀ ਆ, ਤੁਹਾਨੂੰ ਆਪਣੇ ਆਪ ਹੀ ਅੰਮ੍ਰਿਤ ਵੇਲੇ ਦੇ ਵਿੱਚ ਜਾਗ ਆ ਜਾਂਦੀ ਆ, ਜਾਂ ਫਿਰ ਤੁਸੀਂ ਅਲਾਰਮ ਦੀ ਸਹਾਇਤਾ ਦੇ ਨਾਲ ਵੀ ਅੰਮ੍ਰਿਤ ਵੇਲੇ ਦੇ ਵਿੱਚ ਉੱਠ ਰਹੇ ਹੋ, ਤਾਂ ਆਪਣੇ ਆਪ ਤੇ ਇਹ ਮਾਣ ਕਰਿਆ ਕਰੋ ਕਿ ਮੈਂ ਆਪਣੇ ਗੁਰੂ ਸਾਹਿਬ ਜੀ ਦਾ ਪਿਆਰਾ ਬੱਚਾ ਹਾਂ, ਮੈਂ ਆਪਣੇ ਗੁਰੂ ਸਾਹਿਬ ਜੀ ਦੀ ਮਿਹਰ ਕਿਰਪਾ ਦੇ ਵਿੱਚ ਹਾਂ, ਉਹਨਾਂ ਦੀ ਮੇਰੇ ਉੱਤੇ ਕਿਰਪਾ ਹੋ ਰਹੀ ਆ। ਇਸ ਗੱਲ ਦਾ ਹੰਕਾਰ ਨਹੀਂ ਕਰਨਾ, ਮਾਣ ਕਰ ਸਕਦੇ ਹਾਂ ਅਤੇ ਸ਼ੁਕਰਾਨਾ ਕਰਨਾ ਹੈ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ, ਸ਼ੁਕਰ ਆ, ਇਹ ਵੇਲਾ ਤੁਸੀਂ ਬਖਸ਼ਿਆ। ਤੀਸਰਾ, ਇਸ ਵੇਲੇ ਦਾ ਇੱਕ ਇੱਕ ਪਲ, ਇੱਕ ਇੱਕ ਛਿਨ ਸੰਭਾਲਣਾ ਹੈ। ਜਿੰਨੀ ਦੇਰ ਬੈਠ ਕੇ ਨਾਮ ਜਪਿਆ ਜਾਂਦਾ ਹੈ, ਬੈਠ ਕੇ ਨਾਮ ਜਪ ਲਓ, ਗੁਰਬਾਣੀ ਦਾ ਪਾਠ ਕਰ ਲਓ। ਫਿਰ ਉਸ ਤੋਂ ਬਾਅਦ ਜੇ ਤੁਹਾਨੂੰ ਲੱਗ ਰਿਹਾ ਹੈ ਕਿ ਤੁਹਾਡੇ ਕੁਝ ਜ਼ਰੂਰੀ ਕੰਮ ਧੰਦੇ ਆ ਜੋ ਕਰਨੇ ਜ਼ਰੂਰੀ ਆ, ਤਾਂ ਉਹਨਾਂ ਨੂੰ ਕਰਦਿਆਂ ਹੋਇਆਂ ਵੀ ਨਾਲ ਨਾਲ ਵਾਹਿਗੁਰੂ ਜੀ ਦਾ ਜਾਪ ਕਰੋ, ਮੂਲ ਮੰਤਰ ਜਾਪ ਕਰੋ। ਗੁਰੂ ਸਾਹਿਬ ਜੀ ਬਹੁਤ ਖੁਸ਼ ਹੋਣਗੇ ਕਿ ਮੇਰਾ ਇਹ ਬੱਚਾ, ਮੇਰੀ ਇਹ ਬੱਚੀ ਆਪਣੇ ਘਰ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਵੀ ਨਿਭਾ ਰਹੀ ਆ ਅਤੇ ਮੇਰਾ ਨਾਮ ਲੈਣਾ ਵੀ ਨਹੀਂ ਭੁੱਲਦੀ। ਸੋ ਇਸ ਤਰ੍ਹਾਂ ਆਪਾਂ ਆਪਣੇ ਗੁਰੂ ਸਾਹਿਬ ਜੀ ਦੀਆਂ ਦੋਹਰੀਆਂ ਖੁਸ਼ੀਆਂ ਹਾਸਲ ਕਰ ਸਕਦੇ ਹਾਂ। ਭੈਣਾਂ ਬੀਬੀਆਂ ਦੇ ਲਈ ਤਾਂ ਬਹੁਤ ਸੌਖਾ ਹੈ ਨਾਮ ਜਪਣਾ। ਉਹ ਭੈਣਾਂ ਬੀਬੀਆਂ ਜੋ ਘਰ 'ਚ ਰਹਿ ਕੇ ਘਰ ਦੇ ਕੰਮਕਾਰ ਕਰਦੀਆਂ ਨੇ, ਕਿਉਂਕਿ ਘਰ ਦੇ ਕੰਮਕਾਰ ਕਰਦੇ ਹੋਏ ਵਾਹਿਗੁਰੂ ਜੀ ਦਾ ਨਾਮ ਜਪਣਾ ਬੜਾ ਆਸਾਨ ਆ। ਆਟਾ ਗੁੰਨ ਰਹੇ ਆਟਾ ਗੁੰਨ ਰਹੇ ਆ ਤਾਂ ਵੀ ਨਾਲ ਵਾਹਿਗੁਰੂ ਵਾਹਿਗੁਰੂ, ਰੋਟੀ ਬਣਾ ਰਹੇ ਆ ਵਾਹਿਗੁਰੂ ਵਾਹਿਗੁਰੂ, ਸਬਜ਼ੀ ਕੱਟ ਰਹੇ ਆ ਤਾਂ ਵੀ ਵਾਹਿਗੁਰੂ ਵਾਹਿਗੁਰੂ, ਜਾਂ ਮੂਲ ਮੰਤਰ ਜੀ ਦਾ ਜਾਪ, ਝਾੜੂ ਬੋਕਰ ਫੇਰਦਿਆਂ ਹੋਇਆਂ ਵੀ ਅਸੀਂ ਕਿਸੇ ਵੀ ਤਰੀਕੇ ਦੇ ਨਾਲ ਆਪਾਂ ਗੁਰੂ ਸਾਹਿਬ ਜੀ ਨੂੰ ਯਾਦ ਕਰ ਸਕਦੇ ਹਾਂ। ਮੂਲ ਮੰਤਰ, ਗੁਰੂ ਮੰਤਰ, ਇਹ ਤਾਂ ਔਖਾ ਨਹੀਂ ਹੈ ਨਾ। ਚਲੋ ਗੁਰਬਾਣੀ ਦਾ ਪਾਠ ਤਾਂ ਆਪਾਂ ਮੰਨ ਲਿਆ ਵੀ ਕੰਠ ਨਹੀਂ ਹੋ ਰਿਹਾ, ਸਾਨੂੰ ਯਾਦ ਨਹੀਂ ਹੋ ਰਿਹਾ, ਅਸੀਂ ਇਸ ਕਰਕੇ ਤੁਰਦਿਆਂ ਫਿਰਦਿਆਂ ਨਹੀਂ ਕਰ ਸਕਦੇ। ਗੁਰਬਾਣੀ ਦਾ ਪਾਠ ਵੈਸੇ ਵੀ ਚਲੋ ਸਾਨੂੰ ਬੈਠ ਕੇ ਕਰਨਾ ਚਾਹੀਦਾ ਹੈ, ਕਿਉਂਕਿ ਗੁਰਬਾਣੀ ਦਾ ਪਾਠ ਗੁਰੂ ਦਾ ਗਿਆਨ ਆ। ਜਿੰਨਾ ਹੀ ਆਪਾਂ ਸ਼ਾਂਤ ਮਨ ਦੇ ਨਾਲ ਬੈਠ ਕੇ ਗੁਰਬਾਣੀ ਦਾ ਪਾਠ ਕਰਾਂਗੇ, ਸਮਝ ਸਮਝ ਕੇ ਪਾਠ ਕਰਾਂਗੇ, ਓਨਾ ਹੀ ਸਾਡੇ ਗਿਆਨ 'ਚ ਵਾਧਾ ਹੋਣਾ ਹੈ, ਓਨਾ ਹੀ ਅਸੀਂ ਅਕਲਮੰਦ ਸਿਆਣੇ ਹੋਵਾਂਗੇ। ਤਾਂ ਗੁਰਬਾਣੀ ਦਾ ਪਾਠ ਤਾਂ ਹਮੇਸ਼ਾ ਬੈਠ ਕੇ ਹੀ ਕਰੋ, ਇੱਕ ਮਨ ਇੱਕ ਚਿੱਤ ਹੋ ਕੇ ਪਾਠ ਕਰੋ, ਸਮਝ ਸਮਝ ਕੇ ਪਾਠ ਕਰੋ ਅਤੇ naam simran, ਨਾਮ ਜਾਪ ਇਹ ਆਪਾਂ ਤੁਰਦਿਆਂ ਫਿਰਦਿਆਂ ਕਰ ਸਕਦੇ ਹਾਂ, ਕੰਮਕਾਰ ਕਰਦਿਆਂ ਹੋਇਆਂ ਕਰ ਸਕਦੇ ਹਾਂ। ਜੇ ਸਫ਼ਰ ਦੇ ਵਿੱਚ ਜਾ ਰਹੇ ਹੋ ਤਾਂ ਵੀ ਤੁਸੀਂ ਗੁਰੂ ਮੰਤਰ, ਮੂਲ ਮੰਤਰ ਜਾਪ ਕਰ ਸਕਦੇ ਹੋ। ਜਿੰਨਾ ਹੀ ਸਾਡਾ ਮਨ ਗੁਰੂ ਚਰਨਾਂ ਦੇ ਨਾਲ ਜੁੜਿਆ ਰਹੇਗਾ, ਇਹ ਮਨ ਓਨਾ ਹੀ ਤਾਕਤਵਰ ਹੋਵੇਗਾ, ਇਹ ਮਨ ਓਨਾ ਹੀ ਸਿਆਣਾ ਹੋਵੇਗਾ, ਇਹ ਮਨ ਦੇ ਡਰ ਭੈ ਖਤਮ ਹੋ ਜਾਣਗੇ। ਸੋ ਇਸ ਮਨ ਨੂੰ ਹਰ ਹਾਲ ਦੇ ਵਿੱਚ ਗੁਰੂ ਚਰਨਾਂ ਦੇ ਨਾਲ ਜੋੜ ਕੇ ਰੱਖਣਾ ਹੈ।